ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸਿਕਮੇ ਦਿਗਰ ਦਰਦ ਹਾਨੇ ਦਿਗਰ। Zafarnama ਅੰਦਰ ਅੱਗੇ ਪਾਤਸ਼ਾਹ ਲਿਖਦੇ ਨੇ ਕਿ ਐ ਔਰੰਗਜ਼ੇਬ, ਦੁਨੀਆ ਅੰਦਰ ਕੈਸਾ ਮਰਦ ਹੋਣਾ ਚਾਹੀਦਾ ਹੈ? ਐਸਾ ਮਰਦ ਜਿਸ ਦੇ ਬੋਲ, ਉਹਦੇ ਸ਼ਬਦ ਉੱਤਮ ਸ਼੍ਰੇਸ਼ਟ ਹੋਣ, ਉਸ ਦੇ ਪੇਟ ਅੰਦਰ ਭਾਵ ਉਹਦੇ ਮਨ ਅੰਦਰ ਤੇ ਉਸ ਦੇ ਮੁਖ ਤੇ ਦੂਸਰੀ ਗੱਲ ਨਾ ਹੋਵੇ, ਕੁੱਖੋਂ ਹੋਰ ਤੇ ਮੁਖੋਂ ਹੋਰ ਨਾ ਹੋਵੇ, ਕੱਛ ਛੁਰੀ ਤੇ ਹੱਥ ਮਾਲਾ ਨਾ ਹੋਵੇ। ਕਿ ਕਾਜੀ ਮਰਾ ਗੁਫਤ ਹੈ ਬੇਰੂਨ ਏਮ, ਅਗਰ ਰਾਸਤੀ ਖੁਦ ਬਿਆਰੀ ਕਦਮ। ਆ ਇੱਥੇ ਬੈਠੇ ਤੇਰੇ ਕਾਜੀ ਮੁੱਲਾਂ ਜੋ ਕੁਝ ਵੀ ਕਹਿੰਦੇ ਨੇ, ਮੇਰੇ ਤਾਈਂ ਗੁਫ਼ਤਗੂ ਭਾਵ ਗੱਲਬਾਤ ਪਹੁੰਚਾਉਂਦੇ ਨੇ, ਇਹ ਵੀ ਤੇਰੇ ਕਹਿਣੇ ਅਨੁਸਾਰ ਹੀ ਬੋਲਦੇ ਨੇ, ਇਹ ਸਾਰੇ ਤੇਰੀ ਬੋਲੀ ਬੋਲਦੇ ਨੇ, ਤੇਰੇ ਤੋਂ ਬਾਹਰ ਕੁਝ ਵੀ ਨਹੀਂ ਬੋਲ ਸਕਦੇ। ਜੇਕਰ ਤੇਰੇ ਅੰਦਰ ਸੱਚ ਹੈ, ਭੋਰਾ ਵੀ ਸਚਾਈ ਹੈ, ਤੂੰ ਆਪ ਖੁਦ ਚੱਲ ਕੇ ਆ, ਮੱਥੇ ਤੇ ਲੱਗਾ ਕਲੰਕ ਖੁਦ ਆਪ ਮਿਟਾ ਲੈ। ਤੁਰਾ ਗਰ ਬਬਾਇਦ ਬਾ ਕੌਲੇ ਕੁਰਾਂ ਬਾ ਨਜਦੇ ਸ਼ੁਮਾਰਾ ਰਸਾਨਮ ਹੁਮਾ। ਜੇਕਰ ਤੂੰ ਕੁਰਾਨ ਦੀ ਕਸਮ ਦੇ ਅਨੁਸਾਰ ਵੀ ਆਉਣਾ ਚਾਹੁੰਦਾ ਤਾਂ ਆ ਜਾ, ਤੂੰ ਆ ਤਾਂ ਸਹੀ। ਅਸੀਂ ਤੇਰੇ ਵੱਲੋਂ ਲਿਖੀ ਪੱਤਰਕਾ ਜਿਸ ਅੰਦਰ ਤੂੰ ਆਉਣ ਦਾ ਮਿਲ ਬੈਠ ਕੇ ਗੱਲਬਾਤ ਕਰਨ ਦਾ ਵਾਅਦਾ ਕੀਤਾ ਸੀ, ਉਹ ਵੀ ਤੇਰੇ ਨੇੜੇ ਤੇੜੇ ਤੇਰੇ ਤੱਕ ਪਹੁੰਚਾ ਦੇਵਾਂਗੇ। ਤੂੰ ਨਬੀ ਰਸੂਲ ਨੂੰ ਕਿਉਂ ਵਿਸਾਰਿਆ, ਕਿਉਂ ਪੰਜ ਨਵਾਜ਼ਾਂ ਵਿਸਾਰ ਦਿੱਤੀਆਂ? ਕਿ ਤਸ਼ਰੀਫ ਦਰ ਕਸਬਹ ਕਾਂਗੜ ਕੁਨਦ, ਵਜਾ ਪਸ ਮੁਲਾਕਾਤ ਬਾਹਮ ਸ਼ਬਦ। ਔਰੰਗਜ਼ੇਬ, ਦੀਨੇ ਪਿੰਡ ਦੇ ਨਾਲ ਛੋਟਾ ਜਿਹਾ ਕਸਬਾ ਕਾਂਗੜ ਹੈ, ਤੂੰ ਉੱਥੇ ਨੂੰ ਆਉਣਾ ਕਰ ਤਾਂ ਕਿ ਆਪਣੀ ਆਹਮਣੋ ਸਾਹਮਣੇ ਮੁਲਾਕਾਤ ਹੋ ਜਾਵੇ, ਸੱਚ ਝੂਠ ਦਾ ਨਿਤਾਰਾ ਹੋ ਜਾਵੇ। ਅਸੀਂ ਤੇਰੇ ਸਾਰੇ ਕਸੂਰ ਮਾਫ ਕਰ ਦੇਵਾਂਗੇ। ਨਾ ਜਰਹਾ ਦਰੀ ਰਾਹੇ ਖਤਰ ਹੈ ਤੁਰਾਸਤ, ਹਮਹਾ ਕੌਮ ਬੈਰਾੜ ਹੁਕਮੇ ਮਾਰਾਸਤ। ਐ ਔਰੰਗਜ਼ੇਬ, ਤੈਨੂੰ ਮੇਰੇ ਤੱਕ ਆਉਣ ਲਈ ਰਸਤੇ ਅੰਦਰ ਕੋਈ ਖਤਰਾ ਨਹੀਂ। ਮੈਨੂੰ ਪਤਾ ਹੈ ਕਿ ਆਹ ਬੈਰਾੜਾਂ ਦਾ ਇਲਾਕਾ ਹੈ ਤੇ ਬੈਰਾੜਾਂ ਦੀ ਤੇਰੇ ਨਾਲ ਬਣਦੀ ਨਹੀਂ, ਇਹ ਤੇਰੇ ਤੋਂ ਆਕੀ ਨੇ, ਪਰ ਤੂੰ ਡਰ ਨਾ, ਇਹ ਸਾਰੀ ਕੌਮ ਮੇਰੇ ਕਹਿਣੇ ਅਨੁਸਾਰ ਹੈ, ਤੈਨੂੰ ਕੁਝ ਨਹੀਂ ਕਹਿਣਗੇ, ਭਾਵ ਤੇਰਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕਰਨਗੇ, ਸਗੋਂ ਤੈਨੂੰ ਸੁਰੱਖਿਆ ਦੇਣਗੇ ਤੇ ਆਪ ਅੱਗੇ ਹੋ ਕੇ ਤੈਨੂੰ ਮੇਰੇ ਤੱਕ ਲੈ ਆਉਣਗੇ।
ਬਿਆ ਤਾ ਬਾ ਮਨ ਖੁਦ ਜ਼ੁਬਾਨੀ ਕੋ ਨੇਮ, ਬਾ ਰੋਏ ਸੁਮਾ ਮਿਹਰਬਾਨੀ ਕੋ ਨੇਮ। ਤੂੰ ਆ ਤਾਂ ਸਹੀ, ਆਪਾਂ ਬੈਠ ਕੇ ਆਹਮੋ ਸਾਹਮਣੇ ਗੱਲਾਂ ਕਰੀਏ, ਅਸੀਂ ਤੇਰੇ ਤੇ ਮਿਹਰਬਾਨੀ ਕਰਾਂਗੇ। ਤੂੰ ਉਸ ਪਰਮਾਤਮਾ ਦਾ ਓਟ ਆਸਰਾ ਲੈ ਤੇ ਸਾਰੀਆਂ ਭੁੱਲਾਂ ਬਖਸ਼ਾ ਲੈ। ਹੁਣ ਸਮਾਂ ਹੈ, ਫਿਰ ਵੇਲਾ ਬੀਤ ਜਾਵੇਗਾ। ਯਕੇ ਅਸਪ ਸ਼ਾਇਸਤਈ ਯਕ ਹਜ਼ਾਰ, ਬਿਆ ਤਾ ਬਗੀਰੀ ਬਾ ਮਨ ਈ ਦਯਾਰ। ਐ ਔਰੰਗਜ਼ੇਬ, ਤੂੰ ਸਾਡੇ ਪਾਸੋਂ ਸਿਰਫ ਇੱਕ ਹਜ਼ਾਰ ਘੋੜੇ ਹੀ ਨਹੀਂ, ਬਲਕਿ ਦਯਾਰ ਭਾਵ ਬਲੈਤੀ ਪੈਸਾ ਟਕਾ, ਸੁੱਖ ਸਹੂਲਤਾਂ, ਬਾਦਸ਼ਾਹੀ ਸਾਰਾ ਕੁਝ ਲੈ ਲਵੀਂ, ਪਰ ਕੀਤੇ ਵਾਅਦੇ ਅਨੁਸਾਰ ਆ ਤਾਂ ਸਹੀ, ਦਿੱਤੇ ਹੋਏ ਬਚਨਾਂ ਨੂੰ ਪੂਰਾ ਤਾਂ ਕਰ। ਗੁਰਸੰਗਤ ਜੀਓ, ਗੁਰੂ ਪਾਤਸ਼ਾਹ ਔਰੰਗਜ਼ੇਬ ਨੂੰ ਕਿਵੇਂ REHMATAN Di DHAARA ਬਣਾਈ ਬੈਠੇ ਨੇ ਤੇ ਲਿਖ ਕੇ ਭੇਜ ਰਹੇ ਨੇ। ਗੁਰੂ ਪਿਆਰਿਓ, ਗੁਰੂ ਦਿਆਲੂ ਹੈ, ਕਿਰਪਾਲੂ ਹੈ, ਬਖਸ਼ਣਹਾਰ ਹੈ। ਆਓ ਆਪਾਂ ਵੀ ਰਹਿਮਤਾਂ ਦੇ ਸੁਪਾਤਰ ਬਣੀਏ, ਗੁਰੂ ਬਖਸ਼ਿਸ਼ਾਂ ਦੇ ਹੱਕਦਾਰ ਬਣੀਏ, ਆਪਾਂ ਵੀ ਕੀਤੀਆਂ ਭੁੱਲਾਂ ਬਖਸ਼ਾਈਏ, ਜੀਵਨ ਸਫਲਾ ਕਰੀਏ। ਸੋ ਆਓ ਇਹ ਸਾਰੀ ਵਾਰਤਾ ਮੇਰੇ ਸਾਥੀਆਂ ਤੋਂ ਸਰਵਣ ਕਰੀਏ ਜੀ।
ਮਰਦ ਚਾਹੀਦੇ ਜੱਗ ਤੇ ਹੋਵਣੇ ਓ, ਮੁਖੋਂ ਆਖਿਆ ਬਚਨ ਪਗਾਉਣ ਜਿਹੜੇ, ਕੀ ਕਰਨਾ ਦੋਗਲੇ ਬੰਦਿਆਂ ਦਾ, ਦਗਾ ਦੂਜਿਆਂ ਨਾਲ ਕਮਾਉਣ ਜਿਹੜੇ। ਕੱਛ ਛੁਰੀ ਤੇ ਹੱਥ ਦੇ ਵਿੱਚ ਮਾਲਾ, ਕਾਜੀ ਕਾਂਸ ਦੇ ਖੁਦਾ ਭੁਲਾਉਣ ਜਿਹੜੇ। ਉਹਨੂੰ ਦੋਜ਼ਖਾਂ ਵਿੱਚ ਨਾ ਮਿਲੇ ਢੋਈ, ਦੁਖੀ ਦੀਨਾਂ ਨੂੰ ਪਏ ਸਤਾਉਣ ਜਿਹੜੇ, ਦੁਖੀ ਦੀਨਾਂ ਨੂੰ ਪਏ ਤੜਫਾਉਣ ਜਿਹੜੇ। ਲੱਗ ਆਖੇ ਮੰਨ ਲਾ ਰਾਜਿਆ, ਪਿੰਡ ਦੀਨੇ ਦੇ ਵਿੱਚ ਆ, ਤੇਰੇ ਪੱਲੇ ਪੋਰਾ ਸੱਚ ਜੇ, ਮੱਥੇ ਲੱਗਾ ਕਲੰਕ ਲਹਾ। ਤੇਰੇ ਕਾਜੀ ਜੋ ਕੁਝ ਬੋਲਦੇ ਬੋਲਦੇ, ਕਾਜੀ ਜੋ ਕੁਝ ਬੋਲਦੇ, ਸਭ ਤੇਰੇ ਹੁਕਮ ਪਨਾ।
ਭੇਜੂ ਲਿਖਤਾਂ ਤੈਨੂੰ ਤੇਰੀਆਂ, ਜਿੱਦਾਂ ਲਿਖਿਆ ਬੋਲ ਪੁਗਾ। ਝੂਠੀ ਖਾਦੀ ਕਸਮ ਕੁਰਾਨ ਦੀ, ਆ ਕੇ ਮੈਨੂੰ ਦੇ ਸਮਝਾ। ਕਾਤੋਂ ਭੁੱਲਿਆ ਨਬੀ ਰਸੂਲ ਨੂੰ, ਰਸੂਲ ਨੂੰ ਭੁੱਲਿਆ ਨਬੀ ਰਸੂਲ ਨੂੰ, ਕਿਉਂ ਤੂੰ ਕੀਤਾ ਬੱਜਰ ਗੁਨਾਹ?
ਕਿੱਥੇ ਪੰਜ ਨਮਾਜ਼ਾਂ ਖੁੱਥੀਆਂ ਖੁੱਥੀਆਂ, ਪੰਜ ਨਮਾਜ਼ਾਂ ਖੁੱਥੀਆਂ, ਪਾਲੀ ਸਿਰ ਤੇ ਆਪ ਸੁਆ। ਕਾਂਗੜ ਕਸਬਾ ਦੀਨੇ ਨਾਲ ਜੋ ਆ ਛੇਤੀ ਪੰਦ ਮੁਕਾ। ਬਹਿ ਕੇ ਕੇਰਾ ਮੇਰੇ ਸਾਹਮਣੇ ਸਾਹਮਣੇ, ਬਹਿ ਕੇ ਮੇਰੇ ਸਾਹਮਣੇ, ਆ ਕੇ ਸਿੱਧੀ ਨਜ਼ਰ ਮਿਲਾ।
ਆਜਾ ਖੌਫ ਬਿਨਾ ਤੂੰ ਚੱਲ ਕੇ, ਆਜਾ ਖੌਫ ਬਿਨਾ ਤੂੰ ਚੱਲ ਕੇ, ਐਵੇਂ ਪੋਰਾ ਨਾ ਘਬਰਾ। ਮੇਰੇ ਕਹਿਣੇ ਵਿੱਚ ਬਰਾੜ ਨੇ ਤੈਨੂੰ ਦੇਣਗੇ ਰਾਹੇ ਪਾ। ਤੈਨੂੰ ਦੇਣਾ ਕਰ ਮੈਂ ਸੁਰਖਰੂ ਸੁਰਖਰੂ, ਦੇਣਾ ਕਰ ਮੈਂ ਸੁਰਖਰੂ, ਆਜਾ ਸੱਚ ਨੂੰ ਸੀਸ ਨਿਵਾ।
ਬਹਿ ਕੇ ਮੇਰੇ ਆਮੋ ਸਾਹਮਣੇ, ਬਹਿ ਕੇ ਮੇਰੇ ਆਮੋ ਸਾਹਮਣੇ, ਮੁਖੋਂ ਕੇਰਾ ਆਪ ਸੁਣਾ। ਕਿਉਂ ਤੂੰ ਖਾਦੀ ਕਸਮ ਕੁਰਾਨ ਦੀ, ਕਾਤੋਂ ਭੁੱਲਿਆ ਦਿਲੋਂ ਖੁਦਾ। ਲੈ ਜੀ ਭਾਵੇਂ ਸੁੱਖ ਸਹੂਲਤਾਂ ਸਹੂਲਤਾਂ, ਲੈ ਜੀ ਭਾਵੇਂ ਸਹੂਲਤਾਂ, ਪਰ ਤੂੰ ਸਿੱਧਾ ਹੋ ਕੇ ਆ।
ਮਨ ਮੇਰੀ ਇੱਕ ਹੁਣ ਗਾਫਲਾ ਗਾਫਲਾ, ਮਨ ਮੇਰੀ ਇੱਕ ਗਾਫਲਾ, ਸੌ ਆਪਣੀ ਪੂਰ ਚੜਾ। ਇਹ ਮੁੜ ਕੇ ਫਿਰ ਨੀ ਆਵਣਾ, ਨਾ ਤੂੰ ਹੱਥੋਂ ਵਕਤ ਗਵਾ।
ਤੈਨੂੰ
ਤਿਰਗ ਤਿਰਗ ਤੇਰੇ ਕਾਰਜੇ ਤਰਕਾਰਜੇ, ਤਿਰਗ ਤਿਰਗ ਤੇਰੇ ਕਾਰਜੇ,
ਜੇ ਤੂੰ ਐਥੋਂ ਮੁੱਕਰ ਗਿਆ, ਜੇ ਤੂੰ ਐਥੋਂ ਮੁੱਕਰ ਗਿਆ, ਜੇ ਤੂੰ ਇੱਥੋਂ ਮੁੱਕਰ ਗਿਆ।